ਨਹੀਂ, ਕੱਢ ਲਓ ਬਾਬੇ ਦੇ, ਫਿਰ ਜਾਣਾ ਹੀ ਆ ਗੁਰਦੁਆਰੇ। ਘਰੇ ਲੈ ਜਾਓ ਉੱਥੇ ਹੀ।
ਬੰਦ ਕਰ।
ਲੈ ਫੜ। ਘੁਮਾ ਕੇ ਲਾ। ਮਸ਼ੀਨ ਕਰੀਏ ਸਾਫ਼। ਅੱਜ ਆ ਦਿਨ ਵੀਰਵਾਰ ਤੇ ਉਹ ਸਾਡੇ ਇਸ ਨਾ ਝੰਡਾ ਸਾਹਿਬ ਗੁਰੂ ਘਰ ਆ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਨਾਲ ਇੱਕ ਬਾਬੇ ਫਕੀਰ ਦੀ ਵਲੈਤ ਸ਼ਾਹ ਦੀ ਜਗ੍ਹਾ ਤੇ ਅਸੀਂ ਨਾ ਦੁੱਧ ਦੀ ਸੇਵਾ ਕਰਦੇ ਹਾਂ। ਮੰਨ ਲਓ ਵੀ ਪਹਿਲਾਂ ਤਾਂ ਮੰਨ ਲਓ ਇਹਦੇ 'ਚ ਇੱਕ ਪਸ਼ੂ ਦੇ ਹਿਸਾਬ ਨਾਲ ਪਤਾ ਸਾਨੂੰ ਕਿੰਨਾ ਕਿੰਨਾ ਦੁੱਧ ਦਿੰਦੀ ਹੈ ਇੱਕ ਪਸ਼ੂ ਸਾਡਾ, ਅਸੀਂ ਫਿਰ ਉਸ ਹਿਸਾਬ ਨਾਲ ਡੋਲਣੀ ਭਰ ਦਿੰਦੇ ਹਾਂ। ਇੱਕ ਪਸ਼ੂ ਦੇ ਹਿਸਾਬ ਦਾ ਦੁੱਧ ਲੈ ਜਾਂਦੇ ਹਾਂ ਅਸੀਂ, ਕਿਉਂਕਿ ਜਦੋਂ ਤਾਜ਼ੀਆਂ ਸੀ ਨਾ, ਉਦੋਂ ਤਾਂ ਸਾਡਾ ਇਹ ਸਿਸਟਮ ਬਣਾਇਆ ਸੀ ਵੀ ਇੱਕ ਪਸ਼ੂ ਚੋਣਾ, ਇੱਕ ਸਿੱਧਾ ਹੀ ਚੋ ਕੇ ਤੇ ਸਿੱਧਾ ਗੁਰੂ ਘਰੇ ਲੈ ਜਾਣਾ। ਹੁਣ ਅਸੀਂ ਕੀ ਕਰਦੇ ਹਾਂ ਵੀ ਚਲੋ ਦੁੱਧ ਥੋੜ੍ਹਾ ਆਇਆ ਹੁੰਦਾ, 20 ਕੁ ਲੀਟਰ ਆਉਣਾ, 20 ਨਹੀਂ, 17 ਕੁ ਲੀਟਰ ਹੀ ਆ, 17-18 ਲੀਟਰ। ਉਹਦੇ ਹਿਸਾਬ ਨਾਲ ਵੀ ਜੇ ਇੱਕ ਪਸ਼ੂ ਦੀ ਐਵਰੇਜ ਪਾ ਕੇ ਤੇ ਉਹਨੂੰ ਓਨਾ ਕੱਢ ਲਈਦਾ। ਤੇ ਹੁਣ ਅਗਾਂਹ ਅੱਗੇ ਜਦੋਂ ਬੱਚੇ ਆਣਗੇ, ਸੂ ਪੈਣਗੀਆਂ, ਕਹਿੰਦੇ ਦੁੱਧ ਆ ਗਿਆ, ਫਿਰ ਉਹੀ ਰੂਟੀਨ, ਇੱਕ ਪਸ਼ੂ ਦਾ ਦੁੱਧ ਗੁਰੂ ਘਰੇ ਸੇਵਾ ਆਪਣਾ ਵੀ ਚਲੋ ਪਰਮਾਤਮਾ ਨੇ ਲਾਈ ਹੈ ਤੇ ਕਰਨੀ ਵੀ ਚਾਹੀਦੀ ਹੈ, ਠੀਕ ਹੈ ਜੀ। ਆਪਾਂ ਨੂੰ ਇੰਨਾ ਕੁਛ ਦਿੰਦੇ ਨੇ ਪਰਮਾਤਮਾ, ਪਸ਼ੂ ਦਿੱਤੇ ਨੇ, ਇਹ ਵੀ ਕਦੇ ਨਸੀਬਾਂ ਨਾਲ ਮਿਲਦੇ ਆ ਵੀ ਹਰ ਇੱਕ ਕਹਿੰਦੇ ਘਰ ਨਹੀਂ ਖੜ੍ਹੇ ਹੁੰਦੇ, ਇਹ ਵੀ ਜਿੰਨੇ ਕਰਮ ਵਾਲੇ ਘਰਾਂ 'ਚ ਹੀ ਖੜ੍ਹਦੇ, ਠੀਕ ਹੈ। ਇਹ ਜ਼ਰੂਰੀ ਨਹੀਂ, ਮੰਨ ਲਓ ਵੀ ਆਪਾਂ ਇਹ ਗੱਲ ਕਹਿੰਦੇ ਹਾਂ ਵੀ ਨਸੀਬਾਂ ਵਾਲੇ ਘਰਾਂ 'ਚ ਹੀ ਹੁੰਦੇ ਜਿੱਥੇ ਆਪਣੇ ਵਰਗੇ ਮਿਹਨਤ ਕਰਦੇ ਆ, ਠੀਕ ਹੈ। ਨਹੀਂ ਤੇ ਬਹੁਤ ਲੋਕ ਛੱਡ ਗਏ ਨੇ ਹੁਣ, ਬਹੁਤ ਲੋਕ ਕੰਮ ਛੱਡ ਗਏ। ਵੈਸੇ ਨਾ ਹਰ ਘਰ 'ਚ ਇੱਕ ਅੱਧਾ ਪਸ਼ੂ ਜ਼ਰੂਰੀ ਹੈ, ਰੱਖਣਾ ਚਾਹੀਦਾ, ਕਿਉਂਕਿ ਘਰ ਦਾ ਦੁੱਧ, ਦਹੀਂ, ਲੱਸੀ ਤੇ ਮੁੱਲ ਦਾ ਤੇ ਵੀਰੇ ਜੇ ਆਪਾਂ ਲੈਂਦੇ ਹਾਂ, ਜੇ ਤੇ ਘਰਾਂ 'ਚੋਂ ਮਿਲਦਾ ਫਿਰ ਤਾਂ ਆਪਾਂ ਕਹਿ ਨਹੀਂ ਸਕਦੇ। ਜੇ ਆਪਾਂ ਡੇਅਰੀਆਂ ਡੂਰੀਆਂ ਦੀ ਗੱਲ ਕਰੀਏ ਨਾ, ਜੇ ਆਪਾਂ ਮੁੱਲ ਲੈਣਾ ਤੇ ਬਾਈ ਕੁਛ ਹੀ ਨਹੀਂ ਕਹਿ ਸਕਦੇ, ਮਿਲਾਵਟ ਵੀ ਹੋ ਸਕਦੀ, ਕੁਛ ਵੀ ਹੋ ਸਕਦੀ। ਤੇ ਚਲੋ ਸ਼ਹਿਰਾਂ 'ਚ ਤਾਂ ਚਲੋ ਪਰ ਵੀਰਾਂ ਨੇ ਕੀ ਰੱਖਣਾ, ਉੱਥੇ ਜਗ੍ਹਾ ਹੀ ਨਹੀਂ ਹੁੰਦੀ। ਹੁਣ ਤਾਂ ਆਪਣੇ ਪਿੰਡਾਂ ਵਾਲੇ ਲੋਕ ਵੀ ਛੱਡ ਚੱਲੇ ਨੇ ਪਸ਼ੂ। ਉਹ ਸਾਡੇ ਤੇ ਲਾ ਲਾ ਮੈਂ ਸਾਡਾ ਜਿੱਥੇ ਅਸੀਂ ਬੈਠੇ ਹਾਂ, ਮੇਰੇ ਹਿਸਾਬ ਨਾਲ ਆਹ ਸਾਡੇ ਜਿਹੜੇ ਜ਼ਿਮੀਂਦਾਰਾਂ ਦੇ ਘਰ ਘੁਰ ਹੈਗੇ, ਇਹਨਾਂ ਨੇ ਰੱਖੇ ਨੇ ਤੇ ਦੂਜੇ ਦੇ ਛੱਡ ਛੁੱਡ ਗਏ ਨੇ। ਉਹਨਾਂ ਦੇ ਮਹਿੰਗਾ ਪੈਂਦਾ ਪਸ਼ੂ, ਇੰਨੀ ਆਮਦਨੀ ਹੈਗੀ, ਉਹ ਨਹੀਂ ਹੈਗੀ। ਕੁਛ ਨਵੀਂ ਪੀੜ੍ਹੀ ਕੰਮ ਨਹੀਂ ਕਰਦੀ। ਤੇ ਪਰ ਜ਼ਰੂਰੀ ਆ, ਆਪਦੀ ਸਿਹਤ ਉੱਤੇ ਕੁਛ ਨਹੀਂ ਹੈਗਾ, ਆਪਦੀ ਸਿਹਤ ਵਾਸਤੇ ਹੀ ਚਲੋ ਬੰਦਾ ਇੱਕ ਪਸ਼ੂ, ਮੱਝ ਨਹੀਂ ਬੰਨ੍ਹੀ, ਚੱਲ ਬੰਦਾ ਗਾਂ ਹੀ ਬੰਨ੍ਹ ਲੇ ਕੋਈ ਸਸਤੀ ਜਿਹੀ, ਕੋਈ ਚੱਕਰ ਨਹੀਂ। ਜ਼ਿਆਦਾ ਨਹੀਂ ਤਾਂ ਆਪਦੇ ਘਰ ਜੋਗਾ ਦੁੱਧ ਦੇਈ ਜਾਵੇ, ਤਾਂ ਇੰਨਾ ਤੇ ਹੋਊਗਾ ਉਹਦੇ 'ਚ ਵੀ ਮਿਲਾਵਟ ਤਾਂ ਨਹੀਂ ਹੈਗੀ। ਭਾਈ ਬਹੁਤ ਮਿਲਾਵਟ ਹੈ, ਬਹੁਤ ਮਿਲਾਵਟ ਹੈ। ਸਾਡੇ ਹੁਣ ਘਰ ਦੇ ਕੋਲ ਹੀ ਇੱਕ ਬੰਦਾ ਦੁੱਧ ਦਾ ਕੰਮ ਕਰਦਾ, ਉਹ ਸ਼ਰੇਆਮ ਅਸੀਂ ਛੇੜਦੇ ਹਾਂ ਉਹਨੂੰ ਤੇ ਉਹ ਛੇੜਦੇ ਕੀ, ਅਸੀਂ ਕਹੀਦਾ, ਉਹ ਆਂਹਦਾ ਯਾਰ ਵਾਰਾ ਹੀ ਨਹੀਂ ਖਾਂਦਾ, ਕੀ ਕਰੀਏ। ਲਵੋ, ਮੰਨ ਲਾ ਵੀ ਪੱਕਾ ਯਕੀਨ ਤਾਂ ਹੈਗਾ ਵੀ ਕਰਦੇ ਨੇ ਤੇ ਮਿਲਾਵਟ ਤੇ ਹੁੰਦੀ ਹੈ, ਪਾਣੀ ਦੀ ਮਿਲਾਵਟ ਇਹ ਕਰਦੇ ਨੇ। ਅੱਗੇ ਫਿਰ ਜਦੋਂ ਡੇਅਰੀਆਂ 'ਚ ਜਾਂ ਕਿਤੇ ਅੱਗੇ ਵੱਡੇ ਵੱਡੇ ਉਹਨਾਂ ਚੱਲ ਜਾਂਦਾ, ਫਿਰ ਉੱਥੇ ਤੈਨੂੰ ਪਤਾ ਹੀ ਹੈ ਮਿਲਾਵਟ ਹੀ ਆਉਣੀ। ਤੇ ਤਾਂ ਹੀ ਆਂਹਦਾ ਵੀ ਸਾਰੇ ਵੀਰ ਨਾ ਇੱਕ ਅੱਧਾ ਪਸ਼ੂ, ਜਿਨ੍ਹਾਂ ਦੀ ਜਗ੍ਹਾ ਹੈਗੀ ਨਾ ਇੱਕ ਪਸ਼ੂ ਜੋਗੀ, ਉਹ ਰੱਖ ਕੇ ਤੇ ਆਪਦਾ ਘਰ ਦਾ ਦੁੱਧ, ਦਹੀਂ, ਲੱਸੀ ਬਣਾਇਆ ਕਰੋ। ਤੇ ਹੁਣ ਲਾ ਲਓ ਮੈਨੂੰ ਸ਼ੂਗਰ ਆ, ਠੀਕ ਹੈ ਨਾ, ਤੇ ਪਰ ਮੈਂ ਨਾ ਤਾਕਤ ਵਾਲੀ ਚੀਜ਼, ਮੈਂ ਘਰ ਦੀ ਲੱਸੀ, ਦੁੱਧ, ਦਹੀਂ ਨਹੀਂ ਛੱਡਦਾ ਮੈਂ, ਵੀ ਖਾਂਦਾ ਹੀ ਖਾਂਦਾ ਮੈਂ। ਮੈਨੂੰ ਪਤਾ ਵੀ ਜੇ ਮੰਨ ਲਾ ਵੀ ਆਪਣੇ ਪਸ਼ੂ ਛੱਡ ਕੇ ਨਾ ਰੱਖੇ, ਸਾਡਾ ਵੀ ਨਹੀਂ ਜੀਅ ਕਰਦਾ ਅਸੀਂ ਨਾ ਰੱਖੀਏ, ਕਿਉਂਕਿ ਅਸੀਂ ਹੋਰ ਕੰਮ ਕਰ ਸਕਦੇ ਹਾਂ, ਕੋਈ ਚੱਕਰ ਨਹੀਂ। ਤੇ ਪਰ ਸਾਨੂੰ ਪਤਾ ਵੀ ਇਹਨਾਂ ਬਗੈਰ ਗੁਜ਼ਾਰਾ ਨਹੀਂ ਹੈਗਾ, ਜ਼ਰੂਰੀ ਨੇ, ਬਹੁਤ ਜ਼ਰੂਰੀ ਨੇ, ਕਿਉਂਕਿ ਪਰਿਵਾਰ ਆ, ਪਰਿਵਾਰ 'ਚ ਫਿਰ ਉਹੀ ਗੱਲ ਹੈ, ਬੱਚਿਆਂ ਨੂੰ ਜੇ ਆਪਾਂ ਦੁੱਧ ਦਹੀਂ ਲੱਸੀ ਨਾ ਦਿੱਤਾ, ਖੁਰਾਕ ਨਾ ਦਿੱਤੀ, ਤੇ ਉਹ ਕੀ ਉਹ ਜਵਾਨ ਹੋਣਗੇ ਤੇ ਕੀ ਉਹਨਾਂ 'ਚ, ਕਹਿੰਦੇ ਹੁੰਦੇ ਆ, ਤਾਕਤ ਆਊਗੀ, ਠੀਕ ਹੈ। ਬਹੁਤ ਜ਼ਰੂਰੀ ਆ। ਜਿਹੜੇ ਆ ਚਟਪਟੇ ਅਟਪਟੇ ਜਿਹੇ ਖਾ ਕੇ ਜਿਹੜੇ ਆ ਬਾਜ਼ਾਰਾਂ ਬਜ਼ੂਰਾਂ, ਇਹਨਾਂ ਨਾਲ ਤਾਂ ਸਿਹਤ ਨਹੀਂ ਬਣਨੀ। ਇਹਨਾਂ 'ਚ ਕੀ ਹੈ, ਇਹਨਾਂ 'ਚ ਤਾਂ ਇਹ ਆਪਣਾ ਖਾਣਾ ਤਾਂ ਹੈ ਹੀ ਨਹੀਂ ਸੀ। ਇਹ ਚੀਜ਼ਾਂ ਆਪਣੇ ਬਜ਼ੁਰਗ ਕਦੋਂ ਖਾਂਦੇ ਸੀ? ਇਹ ਚੀਜ਼ਾਂ ਨਹੀਂ ਖਾਂਦੇ ਸੀ। ਉਸ ਟਾਈਮ ਬੀਬੀਆਂ ਮੰਨ ਲਾ ਵੀ ਦੁੱਧ ਗਰਮ ਰੱਖਦੀਆਂ ਸੀ ਕਾੜ੍ਹਨੀ 'ਚ, ਸਾਰਾ ਦਿਨ ਉਹਨੇ ਕਾੜ੍ਹਨੀ 'ਚ ਗਰਮ ਹੁੰਦੇ ਰਹਿਣਾ ਤੇ ਸ਼ਾਮ ਨੂੰ ਐਂ ਲਾਲ ਹੋ ਜਾਣਾ ਉਹਨੇ, ਫਿਰ ਲਾਲ ਹੀ ਉਹਦੇ 'ਚ ਮਲਾਈ ਆ ਜਾਣੀ। ਫਿਰ ਸੁਬਹ ਉਹਨੂੰ ਜਾਗ ਲਾ ਕੇ ਉਹਦੇ 'ਚ ਮੱਖਣੀ ਤੇ ਲੱਸੀ ਬਣਾਉਣੀ, ਠੀਕ ਹੈ। ਉਹ ਚੀਜ਼ਾਂ ਫਿਰ ਬਜ਼ੁਰਗ ਖਾਂਦੇ ਸੀ ਤੇ ਉਹ ਤਾਂ ਹੀ ਉਹਨਾਂ ਦੀਆਂ ਉਮਰਾਂ ਲੰਮੀਆਂ ਨੇ, ਕਿਉਂਕਿ ਬਿਮਾਰੀਆਂ ਨਹੀਂ ਲੱਗਦੀਆਂ ਨਾ। ਇਹ ਚੀਜ਼ਾਂ ਖਾ ਕੇ ਬਿਮਾਰੀ ਤਾਂ ਲੱਗਣੀ ਨਹੀਂ, ਇਹ ਚੀਜ਼ ਖਾ ਕੇ ਤਾਂ ਤਾਕਤ ਹੀ ਆਉਣੀ। ਤੇ ਇਸੇ ਕਰਕੇ ਨਾ ਆਪਾਂ ਹੁਣ ਛੱਡ ਗਏ, ਹੁਣ ਆਪਣਾ ਨਾ ਫੈਸ਼ਨ ਜ਼ਿਆਦਾ ਹੋ ਗਿਆ, ਹੁਣ ਆਪਾਂ ਚੀਜ਼ਾਂ ਨੂੰ ਦੂਰ ਕਰ ਗਏ, ਠੀਕ ਹੈ। ਤੇ ਤਾਂ ਹੀ ਆਂਹਦੇ ਵੀ ਚੰਗਾ ਖਾਓ ਤੇ ਚੰਗਾ ਪੀਵਾਂਗੇ ਤੇ ਅਗਾਂਹ ਬੱਚਿਆਂ ਨੂੰ ਚੰਗਾ ਖਵਾਓ। ਚਲੋ ਠੀਕ ਆ, ਆਪਣੀ ਲਾ ਲਓ ਉਮਰ ਭਾਵੇਂ ਕਿਸੇ ਦੀ 40 ਆ, 50 ਹੈ, ਠੀਕ ਹੈ, ਕਿਸੇ ਦੀ 60 ਹੈ, ਕਿਸੇ ਦੀ ਲਾ ਲਓ, ਕਿੱਦਾਂ ਕਿੱਦਾਂ ਵੀ ਲਾ ਲਓ, ਪਰ ਆਪਣੇ ਜਿਹੜੇ ਬੱਚੇ ਉਹਨਾਂ ਨੂੰ ਨਾ ਚੰਗਾ ਖਵਾਓ ਬਈ, ਆਪਣੇ ਹੱਥ ਵੱਸ ਆ ਵੀ ਆਪਾਂ ਇਹਨਾਂ ਨੂੰ ਕੀ ਖਵਾ ਕੇ ਤੇ ਕੀ ਖਵਾ ਕੇ ਜਵਾਨ ਕਰਨਾ, ਵੀ ਜਾਂ ਬਾਜ਼ਾਰ ਦੀਆਂ ਚੀਜ਼ਾਂ ਖਵਾ ਕੇ ਜਵਾਨ ਕਰਨਾ ਕਿ ਆਪਾਂ ਘਰ ਦਾ ਚੰਗਾ ਦਹੀਂ ਦੁੱਧ ਆਪਣੇ ਦੇਸੀ ਖੁਰਾਕਾਂ ਖਵਾ ਕੇ ਜਵਾਨ ਕਰਨਾ। ਠੀਕ ਹੈ, ਫਿਰ ਉਹ ਸਟਰੋਂਗ ਹੋਣਾ, ਕੰਮ ਮਿਹਨਤ ਚੰਗੀ ਕਰਨਗੇ, ਚੰਗਾ ਖਾਣਗੇ ਤੇ ਮਿਹਨਤ ਵੀ ਜ਼ਿਆਦਾ ਕਰਨਗੇ ਤੇ ਠੀਕ ਹੈ। ਪਸ਼ੂ ਧੰਨ ਹੈ, ਮਤਲਬ ਇਹਦੇ 'ਚ ਧੰਨ ਵੀ ਮਿਲਦਾ, ਇਕੱਲਾ ਆਪਾਂ ਨੂੰ ਖੁਰਾਕ ਨਹੀਂ ਦਿੰਦੀ ਇਹ। ਹੁਣ ਉਹ ਗੱਲਾਂ ਗਈਆਂ ਵੀ ਢਾਂਡੀਆਂ 5-10 ਹਜ਼ਾਰ 'ਚ ਵਿਕਣ ਵਾਲੀਆਂ, ਹੁਣ ਤਾਂ ਬਹੁਤ ਅੱਗੇ ਚੰਗਾ ਪੈਸਾ ਮਿਲਦਾ, ਮਤਲਬ ਵਧੀਆ ਪਸ਼ੂ ਰੱਖਿਆ ਹੋਇਆ, ਠੀਕ ਹੈ। 10, 15, 20, 20 ਲੀਟਰ ਵਾਲੀ ਗਾਂ ਘੱਟੋ ਘੱਟ ਲੱਖ ਰੁਪਈਏ ਦੀ ਅੱਜ। ਤੇ ਮਤਲਬ ਇਹਦੇ 'ਚ ਵਧੀਆ ਵੱਛੀਆਂ ਜਾਂ ਵਧੀਆ ਕੱਟੀਆਂ ਪੈਦਾ ਕਰਕੇ ਆਪਾਂ ਖੁਰਾਕ ਵੀ ਚੰਗਾ ਦੁੱਧ ਲੱਸੀ ਤਿਆਰ ਕਰਨ, ਆਪਾਂ ਆਪ ਪੀ ਸਕਦੇ ਹਾਂ, ਖੁਰਾਕ ਖਾ ਸਕਦੇ, ਦੇਸੀ ਖੁਰਾਕ ਖਾਣ ਨਾਲ ਨਾਲ ਆਪਾਂ ਇਹ ਪੈਸੇ ਵੀ ਕਮਾ ਸਕਦੇ ਹਾਂ, ਇੱਕ ਧੰਦਾ ਬਿਜ਼ਨਸ ਕਰ ਸਕਦੇ ਹਾਂ। ਚਲੋ, ਬਾਹਲੀਆਂ ਗੱਲਾਂ ਨਹੀਂ ਸੀ ਤੇ ਇਹ ਸੀ ਅੱਜ ਆਪਣੀ ਇੰਨਾ ਕੁ। ਬੈਠੇ ਬੈਠੇ ਮੈਂ ਚੱਲ ਬਣਾ ਲੈਂਦੇ ਹਾਂ ਆਪਾਂ ਵੀਡੀਓ ਬਣਾ ਲਈਏ ਤੇ ਗੱਲਾਂ ਬਾਤਾਂ ਕਰ ਲਈਆਂ ਕੀਤੀਆਂ। ਚੰਗੀਆਂ ਲੱਗੀਆਂ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਲੱਗਿਆ ਵੀ ਠੀਕ ਆ, ਨਹੀਂ ਲੱਗਿਆ ਤਾਂ ਕੋਈ ਗੱਲ ਨਹੀਂ ਵੀਰੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਤੇ ਕਰਾਂਗੇ ਫਿਰ ਹੋਰ ਕਿਸੇ ਟੌਪਿਕ ਤੇ ਗੱਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।